ਜ਼ਮੀਨ ਅਕਵਾਇਰ ਨੂੰ ਲੈ ਕੇ ਵਿਵਾਦ ਜਾਰੀ ਹੈ ਤੇ ਉੱਥੇ ਹੀ ਪੰਜਾਬ ਦੇ ਕਿਸਾਨ ਲਗਾਤਾਰ ਲੜਾਈ ਲੜ ਰਹੇ ਨੇ। ਪੰਜਾਬ ਸਰਕਾਰ ਨੂੰ ਤੱਕ ਲਲਕਾਰਿਆ ਜਾ ਰਿਹਾ ਹੈ। ਜੋਗਿੰਦਰ ਉਗਰਾਹਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੋਵਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਇੰਨਾ ਬੇਬਸ ਕਰ ਦਿੱਤਾ ਹੈ ਕਿ ਹੁਣ ਅਸੀਂ ਸਾਰਾ ਉਮਰ ਹੈ ਜਿਹੜੀ ਕਿ ਅਸੀਂ ਆਪਣੇ ਸੰਘਰਸ਼ ਯਾਨੀ ਕਿ ਪੰਜਾਬ ਦੀ ਕਿਸਾਨੀ ਦੇ ਲਈ ਲੜਾਈ ਲੜੀ ਹੈ ਤੇ ਹੁਣ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਉੱਥੇ ਹੀ ਸਰਕਾਰ ਨੇ ਹੁਣ ਅੱਖ ਰੱਖ ਲਈ ਹੈ, ਪਰੰਤੂ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ ਤੇ ਜੇਕਰ ਸਾਨੂੰ ਕੋਈ ਸੰਘਰਸ਼ ਕਰਨਾ ਪਿਆ ਤਾਂ ਉਸ ਦੇ ਲਈ ਅਸੀਂ ਦਿਨ ਰਾਤ ਇੱਕ ਕਰਾਂਗੇ, ਪਰੰਤੂ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਖੋਣ ਦੇਵਾਂਗੇ। ਤੇ ਜੋਗਿੰਦਰ ਉਗਰਾਹਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਲਲਕਾਰਿਆ ਜਾ ਰਿਹਾ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਲਈ ਇੱਕ ਵੱਡਾ ਐਲਾਨ ਤੱਕ ਕਰ ਦਿੱਤਾ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਆਹ ਮੌਤ ਹੈ, ਇਹਦੇ ਚੋਂ ਹੌਲੀ ਕੌਣ ਹੈ, ਭਾਰੀ ਕੌਣ ਦਾ ਫੈਸਲਾ ਕਰਨਾ ਪੈਂਦਾ। ਬੇਬਸੀ ਹੈ, ਮਜਬੂਰੀ ਹੈ। ਤੁਸੀਂ ਤੁੰਨ ਤੁੰਨ ਕੇ ਸਾਨੂੰ ਬੰਨਿਆਂ ਤੇ ਖੜਾਉਂਦੇ ਹੋ, ਤੁਸੀਂ ਸਾਨੂੰ ਬੇਬਸ ਕਰਦੇ ਹੋ, ਮਜਬੂਰ ਕਰਦੇ ਹੋ। ਆਹ ਕੁੜੀਆਂ ਨੇ, ਇਹਨਾਂ ਦਾ ਕੰਮ ਚੁੱਲ੍ਹਿਆਂ ਦੀ ਰਾਖੀ ਕਰਨਾ ਹੁੰਦਾ ਤੇ ਡਾਂਗਾਂ ਲੈ ਕੇ ਤੁਹਾਡੇ ਬਰਾਬਰ ਖੜੀਆਂ ਹੋਈਆਂ ਨੇ। ਕਿਉਂ ਕਿਉਂ ਆਈਆਂ ਨੇ ਇਹ? ਫੌਜ 'ਚ ਭਰਤੀ ਕੀਤੀਆਂ ਹੋਈਆਂ ਨੇ, ਪੁਲਿਸ ਦੀਆਂ ਮੁਲਾਜ਼ਮ ਨੇ, ਕੋਈ ਨੌਕਰੀ ਦਿੰਦਾ ਇਹਨਾਂ ਨੂੰ? ਇਹਨਾਂ ਨੂੰ ਜਿਉਣ ਦਾ ਹੱਕ ਨਹੀਂ, ਇਹਨਾਂ ਦਾ ਜਿਉਣ ਦਾ ਸ਼ੌਕ ਨਹੀਂ। ਤੁਸੀਂ ਕਿੱਥੇ ਲਿਆ ਕੇ ਖੜਾਤਾ ਸਮਾਜ ਨੂੰ? ਫਿਰ ਕਹਿੰਦੇ ਅਸੀਂ ਤੁਹਾਡੀ ਸਰਕਾਰ। ਇਸ ਕਰਕੇ ਭੈਣੋ ਤੇ ਭਰਾਵੋ, ਲੜਾਈ ਲੰਮੀ ਹੈ, ਲੜਾਈ ਵੱਡੀ ਹੈ, ਲੜਾਈ ਦਰੁਸਤ ਹੈ, ਲੜਾਈ ਸ਼ਾਨਾਮਤੀ ਹੈ, ਲੜਾਈ ਸੂਰਮਗਤੀ ਵਾਲੀ ਹੈ, ਅਣਖਾਂ ਨਾਲ ਜਿਉਣ ਵਾਲੇ ਯੋਧਿਆਂ ਦੀ ਲੜਾਈ ਹੈ ਬਾਈ। ਤਾਨਾ ਉਹਨਾਂ ਲੋਕਾਂ ਨੂੰ ਹੁੰਦਾ ਜਿਨ੍ਹਾਂ ਨੂੰ ਜਿਉਂਦੇ ਜਿਉਂਦੇ ਜੀ ਲਤੜ ਕੇ ਲੰਘ ਕੇ ਸਰਕਾਰ ਘਰ ਤੇ ਜਾਂ ਜ਼ਮੀਨ ਤੇ ਕਬਜ਼ਾ ਕਰ ਲੈ, ਉਹਨਾਂ ਲੋਕਾਂ ਨੂੰ ਤਾਨਾ ਹੁੰਦਾ। ਤਾਨਾ ਉਹਨਾਂ ਨੂੰ ਹੁੰਦਾ ਜਿਹੜੇ ਨੀਵੀਆਂ ਪਾ ਕੇ ਭੇਡਾਂ ਵਾਂਗੂ ਆਪਣੇ ਤੇ ਰੰਗ ਲਵਾ ਕੇ ਸਰਕਾਰ ਸਰਕਾਰ ਕਰਕੇ ਜ਼ਮੀਨਾਂ ਛੱਡ ਜਾਂਦੇ। ਤੁਸੀਂ ਗੈਰਤਮੰਦ ਲੋਕੋ,
ਜਿਹੜੀ ਉਹ ਬਾਬੇ ਵੱਲੋਂ
ਸਟੇਜ ਤੋਂ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਿਆ ਹੈ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਲਿਆਓ ਤੇ ਪੰਜਾਬ ਨੂੰ ਹੁਣ ਅਕਾਲੀ ਦਲ ਹੈ ਜਿਹੜੀ ਕਿ ਪਾਰਟੀ ਬਚਾ ਸਕਦੀ ਹੈ।
ਪੈਪਸੂ ਮੁਜ਼ਾਹਰਾ ਲਹਿਰ ਦਾ ਇਤਿਹਾਸ ਪੜ੍ਹ ਕੇ ਦੇਖ ਲਓ। ਜਿਉਂ ਦਾ ਨਾਂ ਅਜੇ ਪਹਿਲੇ ਨੰਬਰ ਤੇ ਐਜੂਕੇਸ਼ਨਾਂ ਦੇ ਵਿੱਚ ਸਰਦਾਰਾਂ ਦੀ ਬਟਾਈ ਬੰਦ ਕਰਨ ਵਾਲੇ ਪਿੰਡਾਂ ਦੇ ਵਿੱਚੋਂ ਜਿਉਂਦ ਪਿੰਡ ਦਾ ਪਹਿਲਾ ਨਾਂ ਹੈ।
ਕਬਜ਼ਾ ਕਰੋ।
ਇਹ ਧਰਤੀ ਤੇ ਜੇ ਉਹ ਨਾਮ ਬਣਾਇਆ ਤਾਂ ਉਹਨਾਂ ਲੋਕਾਂ ਨੇ ਬਣਾਇਆ ਜਿਹੜੇ ਅੱਜ ਤੁਹਾਡੇ ਵਿੱਚ ਨਹੀਂ।
ਮੁੱਖ ਮੰਤਰੀ ਬਣਾਉਣ ਲਈ ਭਗਵੰਤ
ਉਹ ਰਾਹ ਛੱਡਣਾ ਚਾਹੁੰਦੇ ਬਾਈ,
ਇਸ ਪੰਜਾਬ ਨੂੰ ਕੰਗਾਲ ਕਰਤਾ।
ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਸਿਹਤ ਵਿਗੜ ਚੁੱਕੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ
ਉਹ ਰਾਹ ਤੇ ਜਾਣਾ ਨਹੀਂ, ਉਹ ਰਾਹ ਤੇ ਖੜ ਕੇ ਜੇ ਲੜਨ ਦੀ ਤਿਆਰੀ ਹੈ। ਦਾਅਵਾ ਕਰਦੇ ਆ ਬਾਈ, ਦਾਅਵਾ ਕੱਲੇ ਐ ਨਹੀਂ ਵੀ ਤੁਸੀਂ ਕਿੱਥੇ ਸੀ ਬਾਈ ਜਿੱਦੇ ਅਸੀਂ ਮਰੇ। ਠੀਕ ਹੈ, ਸਾਡੇ ਚੋਂ ਕੁਝ ਗੈਰ ਹਾਜ਼ਰ ਹੋ ਸਕਦੇ,
ਨਹੀਂ,
ਕੁਝ ਨਹੀਂ ਮੌਕੇ ਤੇ ਆ ਸਕਦੇ।
ਸਾਰੀਆਂ ਪਾਰਟੀਆਂ ਲੁੱਟਣ ਦੇ ਲਈ ਆਉਂਦੀਆਂ ਨੇ। ਸੁਖਬੀਰ ਸਿੰਘ ਬਾਦਲ ਨੇ ਜਿਹੜਾ ਕਿ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਵੀ।
ਹੁਣ ਜਿੱਦੇ ਚਾਹੋ ਕੇ ਸਕੂਲ ਦੇ ਮਸਲੇ 'ਚ ਗਿੱਲ ਥਾਣੇ ਮੂਹਰੇ ਲਾਠੀ ਚਾਰਜ ਹੋਇਆ, ਸਿਰਫ ਪੰਜ ਕੁ ਮਿੰਟਾਂ ਦੇ ਫਰਕ ਨਾਲ ਹੀ ਅਸੀਂ ਮੈਂ ਤੇ ਝੰਡਾ ਲੰਘਿਆ। ਅਸੀਂ ਫਾਜ਼ਿਲਕਾ ਜਾਣਾ, ਸਾਨੂੰ ਪਤਾ ਨਹੀਂ ਸੀ। ਬਾਕੀ ਸਾ ਸਾਡੇ ਸਾਡੇ ਲੀਡਰ ਉੱਥੇ ਸੀ, ਬਿੰਦੂ ਉੱਥੇ, ਜੱਗਾ ਉੱਥੇ, ਗੁਲਾਬ ਉੱਥੇ, ਕਿੰਨੇ ਬੰਦੇ ਸੀ ਸਾਰੇ ਉੱਥੇ। ਇਸ ਕਰਕੇ ਇਹ ਕਮਿਊਨੀਕੇਸ਼ਨ ਬਣੇ, ਇਹ ਤਿਆਰੀ ਰੱਖੋ। ਜਾਗਦਿਆਂ ਦੇ ਸਿਆਣੇ ਕਹਿੰਦੇ ਨੇ, ਜਾਗਦਿਆਂ ਦੇ ਕੱਟੀਆਂ, ਸੁੱਤਿਆਂ ਦੇ ਕੱਟੇ। ਜੇ ਜਾਗਦੇ ਰਹੇ ਫਿਰ ਤੁਹਾਡੀਆਂ ਜ਼ਮੀਨਾਂ ਵੱਲ ਝਾਕ ਨਹੀਂ ਹੋ ਸਕਦਾ। ਝਾਕ ਉਹ ਕੋਠੀਆਂ 'ਚ ਕਾਗਜ਼ਾਂ ਦੀ ਪੰਡ ਲਈ ਬੈਠੇ ਹੋ ਤੁਸੀਂ, ਕਰ ਦਿਓ ਦਸਤਖਤ ਵੀ ਹੋ ਗਿਆ ਅਧਿਕਾਰ, ਕਰ ਦਿਓ ਦਸਤਖਤ ਵੀ ਹੋ ਗਈ ਲੱਬੇਬੰਦੀ, ਕਰ ਦਿਓ ਦਸਤਖਤ ਵੀ ਆ ਸਰਦਾਰ ਦਾ ਟੱਕ ਹੈ, ਫਲਾਣੇ ਦਾ ਟੱਕ ਹੈ।
ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਮੁੱਖ ਮੰਤਰੀ ਬਣਾਓ। ਬਿਲਕੁਲ ਲੋਕ ਚਾਹੁੰਦੇ ਆ ਜਦੋਂ ਐਮਪੀ ਬਣਾਤਾ ਮੁੱਖ ਮੰਤਰੀ
ਵੱਟ ਤੇ ਆ ਕੇ ਦੇਖੋ ਵੀ ਕਿਹਦਾ ਟੱਕ ਹੈ, ਉੱਥੇ ਮੇਰੀ ਕਹੀ ਦੱਸੂਗੀ ਵੀ ਇਹ ਟੱਕ ਕਿਹਦਾ ਤੇ ਕਿਹਦੀ ਖਾਤਰ।
ਗਿਆ ਉਸੇ ਤਹਿਤ ਪੂਰੀ ਪੂਰੀ।
ਤੁਹਾਡੇ ਟੱਕਾਂ ਨੇ ਫੈਸਲਾ ਨਹੀਂ ਕਰਨਾ, ਫੈਸਲਾ ਸਾਡੇ ਟੱਕਾਂ ਨੇ ਕਰਨਾ ਬਈ। ਇੱਥੇ ਆਓ।